ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਹ ਤੁਸੀਂ ਤਸਵੀਰਾਂ ਲੱਗੀਆਂ ਵੇਖ ਸਕਦੇ ਆ, ਸੰਤ ਬਾਬਾ ਜਰਨੈਲ ਸਿੰਘ ਖਾਲਸਾ ਭਿੰਡਰਾਂਵਾਲੇ ਤੇ ਦੀਪ ਸਿੰਘ। ਇਹ ਸਾਡੀ ਕੌਮ ਦੇ ਉਹ ਵਾਰਸ ਆ ਜਿਹੜੇ ਕੇਸਰੀ ਨਿਸ਼ਾਨ ਸਾਹਿਬ ਹੇਠਾਂ ਅੱਜ ਹੜ੍ਹ ਪੀੜਤ ਲੋਕਾਂ ਦੀ ਮਦਦ ਕਰਨ ਵਾਸਤੇ ਇੱਥੇ ਪਹੁੰਚੇ ਆ। ਜ਼ਿਲ੍ਹਾ ਬਰਨਾਲਾ, ਪਿੰਡ ਪਿੰਡ ਸਹਿਜੜਾ ਤੋਂ ਸੰਗਤ, ਨੌਜਵਾਨ ਤੁਸੀਂ ਵੇਖ ਸਕਦੇ ਆ। ਭਾਵੇਂ ਇਹ ਨੌਜਵਾਨ ਮੁੰਡੇ ਆ, ਪਰ ਇਹਨਾਂ ਦੇ ਅੰਦਰ ਪੰਜਾਬ ਪ੍ਰਤੀ ਤੇ ਜਿਹੜੇ ਲੋਕ ਅੱਜ ਹੜ੍ਹ ਪੀੜਤ ਹੈ ਉਹਨਾਂ ਪ੍ਰਤੀ ਇਹਨਾਂ ਦੇ ਅੰਦਰ ਦਰਦ ਹੈ। ਤੇ ਅਸੀਂ ਜਿਹੜਾ ਹਰੀਕੇ ਕੈਂਪ ਲੱਗਾ ਆ, ਤੁਹਾਡਾ ਆਪਣਾ ਕੈਂਪ ਆ, ਇਸ ਕੈਂਪ ਦੀ ਸਮੁੱਚੀ ਟੀਮ ਵੱਲੋਂ ਸਾਰੇ ਨਗਰ ਦਾ, ਇਹਨਾਂ ਦਾ, ਨੌਜਵਾਨਾਂ ਦਾ, ਜਿਨ੍ਹਾਂ ਨੇ ਪਹਿਲਾਂ ਅਚਾਰ ਲ- ਲੱਦਿਆ ਵਾ ਤੇ ਇੰਨੀ ਦੂਰ ਦਾ ਸਫ਼ਰ ਤੈਅ ਕਰਕੇ ਇੱਥੇ ਪਹੁੰਚਿਆ, ਸਾਡੀ ਸਮੁੱਚੀ ਟੀਮ ਵੱਲੋਂ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕੀਤਾ ਜਾਂਦਾ ਹੈ। ਤੇ ਹੋਰ ਵੀ ਸੰਗਤਾਂ ਨੂੰ ਇਹੀ ਬੇਨਤੀ ਕੀਤੀ ਜਾਂਦੀ ਹੈ ਵੀ ਜਿਹੜਾ ਤੁਹਾਡਾ ਆਪਣਾ ਕੈਂਪ ਆ, ਸਭ ਤੋਂ ਪਹਿਲਾਂ ਸੁਲਤਾਨਪੁਰ ਸਾਹਿਬ ਜੀ ਦੀ ਧਰਤੀ ਤੇ ਸ਼ੁਰੂਆਤ ਹੋਈ ਸੀ ਪਿੰਡ ਬਾਊਪੁਰ ਦੇ ਵਿੱਚ। ਇੱਕ ਕੈਂਪ ਹਰੀਕੇ ਵਾਲੇ ਹੈਡ ਤੇ ਲੱਗਾ ਹੋਇਆ ਵਾ, ਇੱਕ ਫਿਰੋਜ਼ਪੁਰ ਆ, ਇੱਕ ਜ਼ਿਲ੍ਹਾ ਗੁਰਦਾਸਪੁਰ ਦੇ ਵਿੱਚ ਅਜੇਪਾਲ ਢਿੱਲੋਂ ਹੋਣੀਂ ਚਲਾ ਰਹੇ ਆ। ਸੋ ਇਸੇ ਤਰ੍ਹਾਂ ਜਿੱਥੇ ਵੀ ਹੜ੍ਹ ਪੀੜਤ ਇਲਾਕੇ ਆ, ਥਾਂ ਥਾਂ ਤੇ ਆਪਣੇ ਕੈਂਪ ਲੱਗੇ ਹੋਏ ਆ। ਤੇ ਜਿੱਥੋਂ ਕਿਤੋਂ ਵੀ ਟਰਾਲੀਆਂ ਲੈ ਕੇ ਤੁਸੀਂ ਤੁਰਦੇ ਹੋ, ਪਹਿਲਾਂ ਸਾਡੇ ਨਾਲ ਸੰਪਰਕ ਕਰਕੇ ਲੋਕੇਸ਼ਨ ਮੰਗਾ ਕੇ ਵੀ ਆਪਾਂ ਕਿੱਥੇ ਪਹੁੰਚਣਾ, ਕਿੱਥੇ ਵੱਧ ਜ਼ਰੂਰਤ ਆ, ਉਸ ਜਗ੍ਹਾ ਤੇ ਪਹੁੰਚਣ ਦੀ ਕਿਰਪਾਲਤਾ ਕਰਨੀ ਹੈ। ਤੇ ਅਗਲੀ ਬੇਨਤੀ ਮੇਰੀ ਇਹ ਹੈ ਵੀ ਆਉਣ ਵਾਲੇ ਦਿਨਾਂ ਦੇ ਵਿੱਚ, ਮਹੀਨੇ ਦੋ ਮਹੀਨੇ ਬਾਅਦ ਦੇ ਵਿੱਚ ਜਦੋਂ ਪਾਣੀ ਘਟੂਗਾ, ਡੇਢ ਮਹੀਨੇ ਬਾਅਦ, ਉਦੋਂ ਆਪਾਂ ਨੂੰ ਤੋੜਿਆਂ ਦੀ, ਮਿੱਟੀ ਦੇ ਭਰ ਭਰ ਕਿਹੜੇ ਤੋੜੇ ਆਪੋ ਆਪਣੇ ਪਿੰਡਾਂ ਦੇ ਵਿੱਚ ਜਮ੍ਹਾਂ ਕਰ ਲਓ, ਜਾਂ ਉਦੋਂ ਬਾਅਦ ਦੇ ਵਿੱਚ ਜਿਹੜੀ ਡੀਜ਼ਲ ਦੀ ਜ਼ਰੂਰਤ ਪੈਣੀ ਆ, ਉਹ ਵੀ ਤੁਹਾਨੂੰ ਅਪੀਲ ਕੀਤੀ ਜਾਊਗੀ। ਇਹ ਵੀ ਬੇਨਤੀ ਪ੍ਰਵਾਨ ਕਰਨੀ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।